ਪਾਲਿਆ, ਅੱਜ ਤੱਕ ਤੇਰੀ ਸਕੀਮ ਤਾਂ ਕੋਈ ਫੇਲ ਹੋਈ ਨਹੀਂ, ਓਏ ਇਹ ਕਿਵੇਂ ਸਕੀਮ ਫੇਲ ਹੋ ਗਈ? ਇਹ ਮਾਸੀ ਕਿਰਨਾਂ ਤੇ ਤਾਂ ਹੈਗਾ ਹੂੰ, ਪਤਾ ਨਹੀਂ ਸਕੀਮ ਕਿਵੇਂ ਫੇਲ ਕਰਤੀ ਯਾਰ ਉਹਨੇ। ਖਾਨੇ ਦਾ ਬੜੇ ਲਾਏ ਸੀ ਆਪਾਂ ਨੇ।
ਪਾਲੇ ਦਾ ਕੀ ਪਤਾ ਹੈ, ਮਣਕਰੇ ਮੁੜ ਕੇ ਫੋਨ ਬੰਦ ਕਰਕੇ ਬਹਿ ਜੇ। ਚੱਲ ਮਨਾ ਪੇਟੀ ਚੋਂ ਚੱਕ ਕੋਈ।
ਦੇਖ ਲਓ ਤਾਇਆ ਜੀ, ਮੈਂ ਉਦੋਂ ਤੁਹਾਨੂੰ ਵੀ ਦੱਸੀ ਸੀ ਗੱਲਬਾਤ ਮਾਸੀ ਬਾਰੇ, ਤੇ ਤੁਸੀਂ ਜਾ ਕੇ ਵੀ ਆਏ ਸੀ।
ਹੂੰ
ਮੈਂ ਜਾ ਕੇ ਆਏ ਸੀ, ਹਾਂ, ਤੇ ਤੁਸੀਂ ਵੀ ਸਮਝਾਈ ਦੇਖ ਲਓ, ਤੇ ਮੈਂ ਵੀ ਬਥੇਰਾ ਕਿਹਾ ਹੈਗਾ।
ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਕਹਿ ਕੇ ਆਇਆ ਮੈਂ। ਹਾਂ ਹਾਂ।
ਹੁਣ ਨਾਲ ਤਾਂ ਅੱਡ ਹੋ ਗਈ, ਬਿਮਾਰ ਹੋਈ ਪਈ ਆ, ਨਾਲ ਤਾਂ ਮੈਂ ਸਾਹਮਣਾ, ਨਾਲੇ ਆਪਦੀ ਜਾਨ ਤੇ ਕਬੀਲਦਾਰੀ ਅੱਡ ਰੱਖੀ ਫਿਰਦੀ ਹੈ ਸਾਰੀ।
ਅੱਛਾ। ਹਾਂ ਹਾਂ। ਅੱਛਾ।
ਹਾਂ, ਵੀ ਮੰਨ ਲਾ ਪੈਸਾ ਧੇਲਾ ਹੋਰ ਦੇਖ ਲੈ, ਠੇਕਾ ਵੀ ਹੁਣ ਤੇਰੇ ਤੋਂ ਅੱਡ ਲੈ ਰਹੀ ਹੈ।
ਹਾਂ ਹਾਂ, ਅੱਡ ਲੈ ਰਹੀ ਹੈ ਫਿਰ।
ਹੈ ਅੱਡ ਲੈ ਰਹੀ, ਹਾਂ। ਹੁਣ ਦੇਖ ਲੈ ਵੀ ਮੇਰੇ ਕੋਲ ਦਸ ਕਿੱਲਿਆਂ ਦਾ, ਚੱਲ ਦਸ ਕਿੱਲੇ ਉਹ ਸਾਹਮਣੇ ਬੈਠੀ ਆ।
ਹੂੰ।
ਹੁਣ ਤੈਨੂੰ ਪਤਾ ਹੈ, ਪਤਾ ਨਹੀਂ ਤਾਂ ਕਿਹਦੀ ਤਾਂ ਉਂਗਲ ਤੇ ਚੜੀ, ਕਿਹਦੀ ਤੇ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।
ਹੂੰ। ਅੱਛਾ।
ਹਾਂ, ਹੁਣ ਅੱਡ ਹੋ ਰਹੀ ਹੈ, ਹੁਣ ਬਿਮਾਰ ਹੋ ਰਹੀ ਹੈ, ਟਾਈਫਾਇਡ ਹੋ ਰਿਹਾ। ਪਹਿਲਾਂ ਤਾਂ ਮੈਂ ਦਵਾਈ ਦਵਾ ਕੇ ਲਿਆਇਆ, ਫਿਰ ਹੁਣ ਆਉਣ ਸਾਰ ਆਪਦੇ ਕਮਰੇ 'ਚ ਹੀ ਜਿਹੜਾ ਉਹਨੇ ਉੱਥੇ ਬੰਦ ਰੱਖਿਆ ਕਮਰਾ, ਆਪਦੇ ਕਮਰੇ 'ਚ ਹੀ ਵੜ ਗਈ ਹੁਣ ਸਾਰ ਦੇਖ ਲੈ।
ਸਿਆਣੇ ਕਹਿੰਦੇ ਹੁੰਦੇ ਨੇ, ਫੁੱਟ ਚੰਦਰੀ ਜਿੰਨਾਂ ਦੇ ਘਰੇ ਵੜ ਗਈ, ਰਾਜਿਆਂ ਦੇ ਰਾਜ ਗਾਲ ਤੇ।
ਹਾਂ, ਗੱਲ ਤਾਂ ਉਹੀ,
ਫੁੱਟਾਂ ਪੈ ਜਾਂਦੇ ਨੇ ਜਦੋਂ ਉਂਗਲਾਂ ਲਾਉਂਦੇ ਨੇ ਜਦੋਂ, ਉਦੋਂ ਤਾਂ ਫਿਰ ਐਂ ਹੁੰਦਾ ਹੁੰਦਾ ਕੰਮ।
ਫਿਰ ਚੱਕਰ ਤਾਂ ਉਹੀ ਹੈ ਤਾਇਆ ਜੀ, ਹੁਣ ਸਮਝੀ ਤਾਂ ਕੋਈ ਨਹੀਂ ਹੈਗੀ, ਹੁਣ ਕਿਹਨੂੰ ਕਹਾਂ ਮੈਂ, ਕਿਹਨੂੰ ਨਾ ਕਹਾਂ।
ਤਾਂ ਮੈਂ ਤਾਂ ਐਂ ਕਰੂੰ, ਇੱਕ ਵਾਰੀ ਮੈਂ ਫੇਰ ਜਾ ਆਉਂਗਾ।
ਚੱਲ ਕੋਈ ਗੱਲ ਨੀ, ਹੁਣ ਤਾਂ ਅੱਡ ਬਿੱਡ ਹੋ ਗਈ, ਕੋਈ ਗੱਲ ਨੀ, ਉਹਨੂੰ ਜਿਵੇਂ ਚੱਲ ਉਹ ਕਰਦੀ ਹੈ ਕਰੀ ਜਾਣ ਦੇ।
ਅੱਡ ਪਿੱਟ ਵੀ ਸੋਹਣੀ ਨਹੀਂ ਲੱਗਦੀ ਉਹ ਅੱਡ ਪਿੱਟ ਵੀ।
ਲੱਗਦੀ ਨੀ ਸੋਹਣੀ, ਨਾਲੇ ਤਾਂ ਪਿੰਡ 'ਚ ਮੈਨੂੰ ਕਹਿਣਗੇ, ਅਗਲਾ ਕਹਿੰਦਾ ਪਤਾ ਨਹੀਂ ਜੇਪੀ ਨੇ ਕੱਟਿਆ ਆ, ਪਤਾ ਨਹੀਂ ਉਹ ਨਹੀਂ ਕੱਟਦਾ ਹੈਗਾ।
ਅਗਲਾ ਕਹੂ ਕੱਲਾ ਮੁੰਡਾ ਯਾਰ ਤੇ ਹਾਂ ਵੀ ਹਾਂ,
ਸਾਰੀ ਉਹਦੀ ਸਾਂਭ ਸੰਭਾਲ ਦੇਖਭਾਲ ਕਰਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ ਹੈਗੇ। ਪਰ ਮੈਨੂੰ ਇੰਨਾ ਕੁ ਜ਼ਰੂਰ ਹੈਗਾ ਵੀ ਪਹਿਲਾਂ ਉਹ ਨਾ ਇਹੋ ਜਿਹੀ ਨਹੀਂ ਸੀਗੀ, ਹੁਣ ਨਾ ਉਹ ਕਿਸੇ ਨਾ ਕਿਸੇ ਦੀ ਉਂਗਲ ਤੇ ਚੜੀ ਹੋਈ ਆ।
ਉਂਗਲਾਂ ਘਰ ਪਾੜ ਦਿੰਦੀਆਂ ਨੇ, ਉਂਗਲਾਂ ਇਹੋ ਜਿਹੀਆਂ ਹੁੰਦੀਆਂ ਨੇ, ਉਂਗਲਾਂ ਤੇ ਨਹੀਂ ਚੜਨਾ ਚਾਹੀਦਾ ਕਦੇ ਵੀ ਕਿਸੇ ਤੇ।
ਹਾਂ, ਆਹੀ ਤਾਂ ਚੱਕਰ ਆ।
ਬਾਕੀ ਮੈਂ ਜਾ ਕੇ ਆਉਂਗਾ, ਖਬਰ ਹੈ ਕੋਈ ਸੈੱਟ ਹੋ ਜੇ ਕਹਾਣੀ।
ਬਿਲਕੁਲ ਬਿਲਕੁਲ। ਹਾਂ, ਚੱਲ ਕੋਈ ਗੱਲ ਨਹੀਂ ਤਾਇਆ ਜੀ, ਤੁਸੀਂ ਕਰਿਓ ਗੱਲਬਾਤ ਜਿਵੇਂ ਵੀ ਹੋਈ ਤੇ।
ਹਾਂ ਨਾ ਕੋਈ ਨਹੀਂ, ਕੋਈ ਨਹੀਂ, ਕਰੂੰਗਾ ਗੱਲਬਾਤ।
ਹਾਂ, ਬਾਕੀ ਠੀਕ ਹੈ ਤਾਇਆ, ਚੰਗਾ ਜੀ, ਹੈਂ। ਚੰਗਾ ਤਾਇਆ ਜੀ, ਚੰਗਾ ਜੀ।
ਠੀਕ ਹੈ, ਠੀਕ ਹੈ।
ਹੁਣ ਤਾਂ ਕੰਮ ਮੈਂ ਗਲਤ ਹੀ ਕਰ ਲਿਆ ਅੱਡ ਹੋ ਕੇ। ਹੁਣ ਤਾਂ ਜੇਪੀ ਦਾ ਸਹੁਰਾ ਸਹੀ ਕਹਿੰਦਾ ਸੀ, ਜੇ ਮੈਂ ਉਹਦੀ ਮੰਨ ਲੈਂਦੀ ਨਾ, ਨਾਲੇ ਤਾਂ ਐ ਹੁੰਦਾ ਵੀ ਮੇਰੀ ਇੱਜ਼ਤ ਕਰੀ ਐ, ਨਾਲੇ ਜਵਾਕ ਵੀ ਹੱਥਾਂ 'ਚ ਥੁੱਕ ਲੈਂਦੇ ਸੀ। ਆਹ ਰੁੜ ਜਾਣੇ ਨੇ ਨਾ ਸਿਆਣੇ ਬਿਆਣੇ ਨੇ ਇਹੀ ਜੀ ਚੱਕ ਦਿੱਤੀ, ਅਖੇ ਅੱਡ ਹੋ ਜਾ। ਹੁਣ ਅੱਡ ਤਾਂ ਮੈਂ ਹੋ ਗਈ, ਹੁਣ ਨਾ ਤਾਂ ਮੈਂ ਦੁਕਾਨ ਤੇ ਜਾਣ ਜੋਗਰੀ। ਮੁੰਡੇ ਦੀ ਵੀ ਗੱਲ ਸਹੀ ਹੈ ਵੀ ਬੇਇੱਜ਼ਤੀ ਹੈ। ਹੁਣ ਮੈਨੂੰ ਆਹ ਬੁੱਢਣੀਆਂ ਸਾਰੀਆਂ ਬੁੜੀਆਂ ਐ ਪੁੱਛਦੀਆਂ ਨੇ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਜਿਵੇਂ ਕੋਈ ਪਤਾ ਨਹੀਂ ਹੁੰਦਾ। ਮੇਰੀਆਂ ਸੌਕਣਾਂ ਨੇ ਨਾ, ਮੇਰੇ ਤਾਂ ਜੀ ਕਰਦਾ ਨੱਕ ਤੇ ਮੁੱਕੀ ਮਾਰਾਂ, ਡੇਢ ਡੇਢ ਗੱਲ ਨੂੰ ਪੁੱਛਦੀਆਂ ਨੇ। ਸੋਡੇ ਪੈ ਜਾਣ ਸੁੰਡ ਸੋਡੇ। ਦੱਸੋ ਅੱਡ ਹੋ ਗਈ ਮੈਂ, ਹੋਰ ਕੀ ਹੋ ਗਿਆ? ਸੋਡੇ ਮਾਂ ਜੰਮਣ ਵਾਲਿਆਂ ਦਾ ਕਾਲਜਾ ਹੋ ਗਿਆ। ਊਂ ਤਾਂ ਐ ਆ ਮਨਾ ਕਿਉਂ ਦਿਮਾਗ ਖਰਾਬ ਕਰਿਆ? ਤੇਰੇ ਜਵਾਕ ਨੇ ਕਿਹੜਾ ਬਗਾਨੇ ਨੇ? ਨਾਲੇ ਮੈਨੂੰ ਕਿਹੜਾ ਕਿਸੇ ਨੇ ਐਂ ਕਿਹਾ ਹੈ ਵੀ ਤੈਨੂੰ ਰੋਟੀ ਨਹੀਂ ਫੜਾਉਂਦੇ ਅਸੀਂ ਜਾਂ ਤੇਰੇ ਕੱਪੜੇ ਨਹੀਂ ਧੋਂਦੇ ਹੈ? ਸਾਰਾ ਕੁਝ ਜਵਾਕ ਕਰਦੇ ਨੇ, ਪਰ ਮੈਂ ਗਲਤੀ ਕੀਤੀ ਆ। ਹੁਣ ਮੈਂ ਕਿਵੇਂ ਕਹਾਂ ਵੀ ਭਾਈ ਮੈਨੂੰ ਨਾਲ ਰਲਾ ਲਓ? ਲੈ ਆਏਂ ਕੋਈ ਏਡੀ ਗੱਲ ਨਹੀਂ ਹੈਗੀ ਮਨਾ, ਕਿਉਂ ਘਾਬਰਦੀ ਐ? ਐਂ ਬਥੇਰਾ ਤੇਰਾ ਕਰਦੇ ਨੇਗੇ ਮੋਹ। ਐਂ ਤਾਂ ਦੇਖਾ ਜਦੋਂ ਲੰਘਦੀਆਂ ਵੜਦੀਆਂ ਬਿੜਕ ਪਾਉਂਦੇ ਨੇ ਵੀ ਕਿੱਥੇ ਜਾਂਦੀ ਐ, ਕੀ ਕਰਦੀ ਐ। ਪਰ ਇੰਨਾ ਕੁ ਹੈ ਵੀ ਹੁਣ ਮੈਨੂੰ ਵੀ ਔਖਾ ਹੋ ਰਿਹਾ ਕਹਿਣਾ ਹੈਂ, ਕਿਵੇਂ ਰਲਾਂ। ਮੈਂ ਤਾਂ ਕਹਿੰਦੀ ਚੁੱਪ ਕਰਕੇ ਆਥਣੇ ਚੱਕ ਕੇ ਖਾ ਲੂੰਗੀ ਰੋਟੀਆਂ, ਨਾਲੇ ਇਹਦੇ ਸਹੁਰੇ ਨੂੰ ਨਹੀਂ ਪਤਾ ਲੱਗੂ ਵੀ ਅੱਡ ਹੋ ਗਈ। ਦੋ ਡੰਗੇ ਲਾਈਆਂ ਨੇ ਰੋਟੀਆਂ ਆ, ਰੁੱਝ ਜਾਣੇ ਨੇ ਕਹਿ ਤਾਂ ਦਿੱਤਾ, ਮੈਂ ਕੀ ਕਰਾਂ, ਮੇਰੇ ਘਰ ਵਾਲੀ ਤਾਂ ਗਈ ਹੋਈ ਆ। ਨਾਲੇ ਮੈਨੂੰ ਬਹਾਨਾ ਹੈ ਵੀ ਮੈਂ ਤਾਂ ਆਪ ਚੱਕ ਕੇ ਖਾਦੇ। ਜੇ ਬੋਲੂ ਕੁਛ ਫਿਰ ਇਹਦੇ ਪਿਓ ਨੂੰ ਫੋਨ ਕਰ ਦੂੰ। ਅਸਲ ਤਾਂ ਬੋਲਦੇ ਨਹੀਂ ਕੁਛ, ਐਂ ਵਿੱਚ ਰਲ ਜਾਂਦੀ ਆ। ਹਜੇ ਕਿਹੜਾ ਕੋਈ ਕੰਧ ਕੱਢੀ ਆ। ਮਨਾ ਨਹੀਂ ਪਛਤਾਵੇਂਗੀ, ਕਿਸੇ ਨੇ ਬੁਖਾਰ ਦੀ ਗੋਲੀ ਨਹੀਂ ਲਿਆ ਕੇ ਦੇਣੀ।
ਭੈਣ ਜੀ ਠੀਕ ਹੋ?
ਹਾਂ ਠੀਕ ਆ ਭਾਈ।
ਹੋਰ ਤਾਂ ਠੀਕ ਹੈ, ਵਧੀਆ।
ਆਹੋ ਵਧੀਆ ਠੀਕ ਹੈ।
ਹੂੰ।
ਨਾ ਪਾਲੇ, ਮੈਨੂੰ ਐਂ ਦੱਸ, ਆ ਤੂੰ ਸਾਡੇ ਘਰੇ ਕੀ ਕਰਿਆ?
ਕੀ ਕਰਦਾ?
ਜੇ ਮੈਂ ਤੇਰੇ ਕਹੇ ਕਹੇ ਕੰਧ ਕੱਢ ਲੈਂਦੀ, ਮੈਂ ਤਾਂ ਜਮਾ ਮਾਰੀ ਗਈ ਸੀ।
ਹੂੰ।
ਹੈ
ਨਾ ਮੈਂ ਤੈਨੂੰ ਕਿਹਾ ਸੀ ਵੀ ਕੰਧ ਕੱਢ?
ਨਾ ਹੋਰ ਤਾਂ ਮੈਨੂੰ ਕੀ ਕਿਹਾ ਸੀ?
ਉਹ ਮੈਂ ਤਾਂ ਐ ਕਿਹਾ ਸੀ ਭਈ ਆਪਦੇ ਜਵਾਕਾਂ ਚੱਲੇ ਨੂੰ ਦੇਖ ਕਿ ਵੀ ਵਾਧੂ ਖਰਚਾ ਨਾ ਕਰਦੇ ਫਿਰਦੇ ਹੁਣ। ਗੱਲਬਾਤ ਆ ਕਰੀ ਸੀ ਤਾਂ ਕਰੀ ਨਹੀਂ ਗੱਲ।
ਦੇਖ ਜੀ, ਤੁਸੀਂ ਮੈਨੂੰ ਇਹ ਗੱਲ ਕਹੀ ਆ ਉੱਥੇ ਕੁਰਸੀ ਤੇ, ਆਖੇ ਮੌਜ ਨਾਲ ਚੰਗਾ ਖਾ ਚੰਗਾ ਪਹਿਨ, ਅੱਡ ਹੋ ਜਾ, ਤੇਰੀ ਇੰਨੀ ਜਾਇਦਾਦ ਹੈ, ਇੰਨਾ ਤੇਰੇ ਕੋਲੇ ਪੈਸਾ ਹੈ। ਹੈਂ ਮੈਂ ਕਹੇ ਕਹੇ ਚੱਕ ਚੱਕ ਲੈ ਅੱਡ ਦਾ, ਤੇ ਮੈਂ ਤੈਨੂੰ ਫੋਨ ਲਾਇਆ ਵੀ ਮੈਂ ਬਿਮਾਰ ਆ, ਮੈਨੂੰ ਟਾਈਫਾਇਡ ਹੈ, ਮੈਂ ਰੋਟੀ ਨਹੀਂ ਖਾਣੀ, ਮੈਨੂੰ ਦਲੀਆ ਬਣਵਾ ਕੇ ਦੇ ਦੇ। ਤੂੰ ਆਖੇ ਮੇਰੇ ਘਰ ਵਾਲੀ ਆਖੇ ਗਈ ਹੋਈ ਹੈ ਪੇਕੀ।
ਉਹ ਜਦੋਂ ਹੈ ਹੀ ਨਹੀਂ ਕਰਿਓ, ਮੈਂ ਕਿੱਥੋਂ ਭੇਜਾਂ ਉਹਨੂੰ?
ਕੌਣ?
ਮੈਂ ਤੈਨੂੰ ਪੈਸੇ ਪੰਜਾਹ ਹਜ਼ਾਰ ਰੁਪਏ ਭੇਜਤਾ, ਤੈਨੂੰ ਹੋਰ ਪੈਸੇ ਕਿਹਾ ਵੀ ਹੋਰ ਪੈਸੇ ਦੇ ਦੇਣੇ ਹੋਰ ਤੈਨੂੰ ਕਿਹਾ।
ਲੈ ਪੈਸਿਆਂ ਦਾ ਕੀ ਤੂੰ ਸਾਨ ਕਰਦਾ? ਸਾਡੇ ਹੀ ਰੁਪਈਏ ਨੇ, ਸਾਡੇ ਹੀ ਚੱਕ ਚੱਕ ਦੁੰਨਾ ਤੇ ਸਾਡੇ ਤੇ ਹੀ ਤੂੰ ਲੱਤ ਰੱਖਦਾ। ਨਾਲੇ ਗੱਲ ਸੁਣ ਲੈ ਭਾਈ, ਐਦੂ ਮੁੜ ਕੇ ਇਹੋ ਜੀ ਕਿਸੇ ਹੋਰ ਬੁੜੀ ਨੂੰ ਚੱਕ ਨਾ ਦੇ ਦੀ। ਮੈਂ ਤਾਂ ਬਚ ਗਈ, ਮੇਰਾ ਪੁੱਤ ਨਰਮ ਸੀ, ਨਹੀਂ ਲਿਆ ਕੇ ਟਰਾਲੀ ਇੱਟਾਂ ਦੀ ਕੰਧ ਘਾੜ ਦਿੰਦਾ ਵੀ ਦੇਖ ਲੈ ਨਜ਼ਾਰਾ ਤੂੰ ਅੱਡ ਵਾਲਾ।
ਉਹ ਇਹਦਾ ਤੂੰ ਦੇਖਣਾ ਸੀ ਕੰਧ ਕੱਢਣ ਵਾਸਤੇ, ਮੈਂ ਤਾਂ ਕਿਹਾ ਨਹੀਂ ਤੈਨੂੰ ਵੀ ਕੰਧ ਕੱਢ ਲੈ।
ਹਾਂ, ਨਾਲੇ ਗਾਹਾਂ ਨੂੰ ਅਸੀਂ ਤਾਂ ਵਾਹਣ ਵੀ ਬਦਲਾਂਗੇ ਆਪਦਾ, ਜਿਹੜਾ ਕਿੱਥੇ ਲੈਣਾ ਠੇਕੇ ਤੇ ਕਿਸੇ ਦਾ ਹੋਰ ਲੈ ਲਈ, ਤੇ ਸਾਡੀ ਝਾਕ ਤੇ ਨਾ ਰਹੇ, ਚਾਹੇ ਮੇਰਾ ਪੁੱਤ ਆਪ ਕਰੇ।
ਕੋਈ ਨਹੀਂ, ਕੋਈ ਨਹੀਂ,
ਮੈਂ ਤਾਂ ਦੇਖ ਹਜੇ ਫੇਰ ਵੀ ਸਿਰ ਤੋਂ ਸੋਹ ਲਿਆ, ਬਸ਼ਰਮ ਹੁੰਦੀ ਨੇ ਚੱਕ ਕੇ ਰੋਟੀਆਂ ਚੁੱਲ੍ਹੇ ਤੋਂ ਖਾ ਲੀਆਂ। ਇਹ ਤਾਂ ਚੰਗੇ ਨੇ ਮੇਰੇ ਜਵਾਕ ਜਿਹੜੇ ਮੇਰੀ ਕਦਰ ਕਰਦੇ ਨੇ।
ਸਾਨੂੰ ਬਾਣ ਬਥੇਰੇ ਨੇ, ਇਹੋ ਜੀ ਕੋਈ ਗੱਲਬਾਤ ਨਹੀਂ ਵੀ ਤੁਹਾਨੂੰ ਸਾਨੂੰ ਕੋਈ ਬਾਣ ਨਹੀਂ ਮਿਲਦਾ, ਇਹੋ ਜੀ ਕੋਈ ਗੱਲਬਾਤ ਨਹੀਂ ਹੈਗੀ।
ਆ ਹੁਣ ਐ ਪੁੱਛਣ ਆਇਆ ਸੀ ਵੀ ਨਿਉ ਨੂੰ ਪੱਟ ਲਈ ਕਿ ਨਾ।
ਮੈਨੂੰ ਕੀ ਲੋੜ ਪੈਂਦੀ ਹੈ, ਤੂੰ ਘਰੇ ਆਈ ਦੀ ਬੇਇੱਜ਼ਤੀ ਕਰੀ ਜਾਂਦੀ।
ਆ।
ਕੋਈ ਗੱਲ ਨਹੀਂ, ਸਾਨੂੰ ਕੋਈ ਲੋੜ ਨਹੀਂ ਹੈਗੀ ਗੀ, ਅਸੀਂ ਆਪੇ ਤੁਹਾਡਾ ਬਾਣ ਛੱਡ ਦਾਂਗੇ ਤੇ ਜੇ ਅਸੀਂ ਆਪੇ ਹੋਰ ਲਈਏ ਨਾ ਲਈਏ, ਕੋਈ ਦਿੱਕਤ ਨਹੀਂ ਹੈਗੀ।
ਸਾਨੂੰ ਕੀ ਆ, ਲੈ ਚਾਹੇ ਨਾ ਲੈ। ਚੰਗੀ ਪੰਜੀ ਦੀ ਚੱਕ ਦਿੱਤੀ ਸੀ, ਆਖੇ ਤੂੰ ਅੱਡ ਹੋ ਜਾ, ਤੇਰੇ ਕੋਲੇ ਪੈਸੇ ਨੇ, ਫਲਾਨਾ ਹੈ, ਧਮਕਾ ਹੈ। ਵੀ ਤੂੰ ਭਲਿਆ ਮਾਨਸਾ ਐਂ ਦੇਖ ਵੀ ਕਿਸੇ ਦਾ ਮੇਲ ਮਲਾਈ ਦਾ ਹੁੰਦਾ, ਪਾਟਕ ਥੋੜੋ ਪਵਾਈਦੇ ਹੁੰਦੇ ਆ। ਹੂੰ ਹੁਣ ਆਇਆ ਤੇ ਪਤਾ ਕਰਨ ਵੀ ਦੇਖਾਂ ਕਿੰਨਾ ਕੁ ਫਰਕ ਪੈ ਗਿਆ। ਹਜੇ ਤਾਂ ਚੰਗਾ ਰਹਿ ਗਿਆ ਮੇਰਾ ਕੁੜਮ ਸਿਆਣਾ ਸੀ, ਜਿਹੜਾ ਆਪਦੇ ਧੀ ਅਹ ਧੀ ਨੂੰ ਵੀ ਘੂਰ ਕੇ ਗਿਆ, ਜਮਾਈ ਨੂੰ ਵੀ ਘੂਰ ਕੇ ਗਿਆ। ਚੱਲ ਚਾਰ ਗੱਲਾਂ ਤਾਂ ਮੈਨੂੰ ਵੀ ਗੱਲੀ ਗੱਲੀ ਕਹਿ ਕੇ ਗਿਆ ਸਮਝਾ ਕੇ।
ਪਾਲਿਆ, ਅੱਜ ਤੱਕ ਤੇਰੀ ਸਕੀਮ ਤਾਂ ਕੋਈ ਫੇਲ ਹੋਈ ਨਹੀਂ, ਉਹ ਇਹ ਕਿਵੇਂ ਸਕੀਮ ਫੇਲ ਹੋ ਗਈ? ਤੇ ਮਾਸੀ ਕਿਰਨਾਂ ਤੇ ਤਾਂ ਹੈਗਾ ਐਕਸ਼ਨ। ਹੂੰ, ਪਤਾ ਨਹੀਂ ਸਕੀਮ ਕਿਵੇਂ ਫੇਲ ਕਰਤੀ ਯਾਰ ਉਹਨੇ। ਖਾਨੇ ਦਾ ਬੜੇ ਲਾਏ ਸੀ ਆਪਾਂ ਨੇ, ਪਰ ਇੱਕ ਵੀ ਹਿਸਾਬ 'ਚ ਨਹੀਂ ਆਈ ਗੱਲ। ਚਲੋ ਰੱਬ ਰੱਖਾ ਹੈ।
ਲੈ ਆ ਵੀ ਪੱਟਿਆ ਗਿਆ।
ਮਾਸੀ, ਕੀ ਕਰਦੀ ਹੈ?
ਇਹ ਕੁਛ ਨਹੀਂ ਕਰਦੀ ਭਾਈ, ਚੁੱਲ੍ਹੇ ਦੇ ਨੇੜੇ ਲੱਗਦੀ ਸੀ।
ਰੋਟੀ ਖਾ ਲਈ?
ਕਿੱਥੇ ਖਾ ਲਏ ਪਰੌਂਠੇ, ਹਜੇ ਤਾਂ ਬਣਾਉਣੀ ਆ।
ਆ ਦੋ ਦਿਨਾਂ ਚ ਤਾਂ ਮੇਰੀ ਗੱਲ ਸੁਣ ਲੈ, ਬੁਖਾਰ ਨਾਲ ਕਿਵੇਂ ਤਾਂ ਮੂੰਹ ਬੂਥਾ ਕਰ ਰੱਖਿਆ, ਦੋ ਡੰਗੀ ਅੱਡ ਹੋਈਆਂ। ਅਜੇ ਲੋਕਾਂ ਨੂੰ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਵੀ ਪਤਾ ਹੈਗਾ। ਚੁੱਪ ਕਰਕੇ ਚੱਲ ਮੇਰੇ ਨਾਲ ਉੱਥੇ, ਪੱਕੀਆਂ ਪਕਾਈਆਂ ਨਹੀਂ ਖਾਧੀਆਂ ਜਾਂਦੀਆਂ ਹੈਗੀਆਂ।
ਵੇ ਮੈਂ ਤਾਂ ਲਾ ਲੂੰਗੀ ਆਪਦੀਆਂ।
ਬਣਾਉਣੀ ਆ ਲਾ ਲੂੰਗੀ, ਨਾਲੇ ਆਪਦੀਆਂ ਹੋਰ ਕਰ ਲੂੰਗੀ। ਤਮਾਸ਼ਾ ਨਾ ਦਿਖਾ। ਜੇ ਮੇਰੀ ਮਾਂ ਹੁੰਦੀ ਸਕੀ ਤਾਂ ਵੀ ਐ ਕਰਦੀ? ਆ ਜਿਹੜੇ ਲੱਛਣ ਫਿਰ ਤੂੰ ਮ- ਮ- ਆਹ ਕਹੇਂਗੀ ਮੈਨੂੰ ਵੱਧ ਘੱਟ ਬੋਲਦਾ ਨਾ। ਜੇ ਸਕੀ ਮਾਂ, ਜੇ ਮੈਂ ਤੇਰੀ ਕੁੱਖੋਂ ਜੰਮਿਆ ਹੁੰਦਾ, ਫਿਰ ਵੀ ਤੂੰ ਮੇਰੇ ਨਾਲ ਐ ਕਰਦੀ ਅੱਡ? ਤੈਨੂੰ ਐ ਦੱਸ ਪਰ ਹੈ ਉਹੀ ਮਤੇਰ ਮਾਂ ਵਾਲੀ ਗੱਲ ਕਰਤੀ ਨਾ ਫਿਰ।
ਨਾ ਪੁੱਤ, ਮੈਂ ਮਤੇਰ ਮਾਂ ਨਹੀਂ ਹੈਗੀ।
ਨਾ ਪੁੱਤ। ਫਿਰ ਜੇ ਮਤੇਰ ਮਾਂ ਨਹੀਂ, ਫਿਰ ਤੂੰ ਜਲੂਸ ਕਾਹਤੋਂ ਕਰਦੀ ਆਂ? ਆਪਦਾ ਨਾਲ ਸਾਡਾ ਕਰਦੀ ਆਂ, ਮੈਨੂੰ ਐ ਦੱਸ।
ਚੰਗਾ ਚੁੱਪ ਕਰ ਜਾ, ਕਿਸੇ ਨੂੰ ਸੁਣ ਨਾ ਜਾਵੇ ਆਪਣੇ ਘਰ ਦੀ ਗੱਲ। ਬਸ ਮੇਰੇ ਹੀ ਦਿਮਾਗ ਖਰਾਬ ਹੋ ਗਿਆ ਸੀ ਪੁੱਤ।
ਮੈਂ ਤੈਨੂੰ ਕਿਹਾ ਹੋਇਆ ਸੀ ਵੀ ਤੂੰ ਕਿਸੇ ਦੀ ਚੱਕ ਚ ਐ, ਕਿਹਨੇ ਚੱਕ ਦਿੱਤੀ ਸੀ ਪਹਿਲਾਂ ਤਾਂ ਮੈਨੂੰ ਐ ਦੱਸ ਤੂੰ। ਪਹਿਲਾਂ ਤਾਂ ਜਾ ਕੇ ਰੋਟੀ ਖਾ, ਫਿਰ ਮੈਨੂੰ ਕੱਲੀ ਕੱਲੀ ਗੱਲ ਦੱਸ ਕਿਹਨੇ ਕੀ ਕਿਹਾ ਸੀ ਤੈਨੂੰ।
ਮੈਂ
ਦੋ ਦਿਨਾਂ ਚ ਮੂੰਹ ਮੂੰਹ ਦੇਖੀ ਮਾੜਾ ਜਿਹਾ ਨਿਕਲਿਆ ਆਇਆ ਤੇਰਾ।
ਪੁੱਤ
ਫਿਰ ਆ ਲੋਕ ਕਹਿੰਦੇ ਨੇ ਵੀ ਫਲਾਨੀ ਮਤੇਰ ਮਾਂ ਹੈ, ਫਲਾਨੀ ਮਤੇ, ਅਗਲਾ ਕਹਿੰਦਾ ਉਹਦੀ ਮਤੇਰ ਮਾਂ ਦੇ ਜਵਾਕ ਨੇ। ਫਿਰ ਸਾਡੇ 'ਚ ਕਸੂਰ ਕੱਢਣਗੇ ਲੋਕ। ਤੈਨੂੰ ਨੀ ਕਿਸੇ ਨੇ ਕਹਿਣਾ ਹੈਗਾ, ਤੂੰ ਤਾਂ ਸਿਆਣੀ ਬਿਆਣੀ ਹੈ। ਮੈਨੂੰ ਕਹਿਣਗੇ, ਅਗਲਾ ਕਹਿੰਦਾ ਉਹ ਨੌਜਵਾਨ ਮੁੰਡਾ ਸੀ, ਉਹਦੀ ਸਕੀ ਮਾਂ ਨਹੀਂ ਹੈਗੀ, ਮਾਸੀ ਦੀ ਭਾਈ ਉਹਦਾ ਦਰਿਆਂਤ ਕਰਦੇ ਨੇ।
ਚੰਗਾ ਮੇਰੀ ਗੱਲ ਸੁਣ ਲੈ ਪੁੱਤ।
ਗਲਤੀ ਦਾ ਤਾਂ ਕਿਸੇ ਨੂੰ ਨੀ ਪਤਾ ਲੱਗਦਾ ਹੈਗਾ ਵੀ ਗਲਤੀ ਕਰੀ ਕਿਹਨੇ।
ਵੇ ਚੁੱਪ ਕਰ ਜਾ ਹੁਣ ਤਾਂ ਆਇਆ, ਹੁਣ ਕਿੰਨਾ ਕੁ ਘੂਰੇਂਗਾ?
ਚੱਲ ਮੇਰੇ ਨਾਲ। ਚੱਲ ਮੇਰੇ ਨਾਲ। ਹਾਂ, ਕੀ ਕੀ ਗੱਲ ਕਹਿੰਦੀ ਸੀ ਤੂੰ?
ਮੈਂ ਐਂ ਕਹਿੰਦੀ ਸੀ ਆਪਾਂ ਵਾਹਣ ਨਾ ਬਦਲਾਂਗੇ ਠੇਕੇ ਤੇ।
ਬਾਣ ਬਦਲ ਦਾਂਗੇ, ਤੂੰ ਜਿਹਨੂੰ ਕਹੇਂਗੇ ਉਹਨੂੰ ਠੇਕੇ ਤੇ ਦੇ ਦਾਂਗੇ, ਪਰ ਆਪ ਕਰ ਲਾਂਗੇ ਜੇ ਤੂੰ ਕਹੇ, ਜੇ ਤੂੰ ਕਹੇਂਗੀ ਆਪ ਕਰ ਲਾਂਗੇ, ਪਰ ਅੱਜ ਤੋਂ ਬਾਅਦ ਦੇ ਵਿੱਚ ਤੂੰ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ।
ਮੈਂ ਤਾਂ ਕਹਿੰਦੀ ਆਪ ਹੀ ਕਰ ਲਿਆ ਕਰ, ਸੀਰੀ ਰੱਖ ਲਿਆ ਕਰਾਂਗੇ। ਠੀਕ ਹੈ ਪੁੱਤ।
ਨਾਲੇ ਮੈਨੂੰ ਕੱਲੀ ਕੱਲੀ ਗੱਲ ਦੱਸੀ ਕਿਹਨੇ ਕੀ ਕਿਹਾ। ਚੱਲ ਪਹਿਲਾਂ ਤੂੰ ਘਰੇ ਚੱਲ, ਉਧਰਲੇ ਪਾਸੇ ਉਧਰ ਰੋਟੀ ਖਾ। ਹਾਂ ਮਾਸੀ, ਹੁਣ ਦੱਸ ਤੈਨੂੰ ਕਿਹਨੇ ਕੀ ਗੱਲ ਕਹੀ ਸੀ?
ਪੁੱਤ ਊਂ ਤਾਂ ਮੈਨੂੰ ਵੀ ਬੇਸ਼ਰਮੀ ਜੀ ਆਉਂਦੀ ਹੈ ਵੀ ਮੈਂ ਗਲਤ ਸੀ ਹੈ ਨਾ, ਤੁਸੀਂ ਸਾਰੇ ਸਹੀ ਸੀ।
ਚੱਲ ਕੋਈ ਗੱਲ ਨਹੀਂ, ਗਲਤੀਆਂ ਫਲਤੀਆਂ ਇਨਸਾਨਾਂ ਤੋਂ ਹੁੰਦੀਆਂ ਨੇ ਮਾਸੀ।
ਮੰਮੀ, ਮੈਂ ਕਿਹਾ ਤੁਸੀਂ ਕੁਛ ਤੁਹਾਨੂੰ?
ਨਾ ਪੁੱਤ, ਤੈਂ ਤਾਂ ਕਾਹਨੂੰ ਕਿਹਾ ਹੈਗਾ, ਮੈਂ ਕਿਉਂ ਪਾਪ ਬੋਲਾਂ।
ਹਾਂ।
ਆ ਪਾਲਾ ਮਰਨਾ ਰੁੜ ਜਾਣਾ ਮੈਨੂੰ ਬਸ ਮਾੜੀ ਗੱਲ ਤਾਂ ਮੇਰੀ ਹੈ ਜਿਹੜੀ ਮੈਂ ਉਹਦੀ ਗੱਲ ਮੰਨੀ।
ਅੱਛਾ।
ਮੈਨੂੰ ਕਹਿੰਦਾ ਨਾ ਤੂੰ ਜਾਇਦਾਦ ਦੀ ਮਾਲਕਣ ਅੱਧ ਦੀ, ਇਹ ਦੋ ਜਣੇ ਖਾਣ ਵਾਲੇ।
ਅੱਛਾ, ਤੈਨੂੰ ਕਹਿੰਦਾ ਸੀ ਐ?
ਹਾਂ, ਤੀਜੇ ਦਿਨ ਕਹਿੰਦਾ ਮੈਂ ਤਾਂ ਵੀਹ ਹਜ਼ਾਰ ਫੜ ਲਿਆਉਂਦਾ, ਕਦੇ ਪੰਦਰਾਂ ਫੜ ਲਿਆਉਂਦਾ, ਕਿੱਥੇ ਲਾਉਂਦਾ, ਫਲਾਨਾ ਕਰਦਾ। ਭਾਈ ਮੇਰਾ ਵੀ ਦਿਮਾਗ ਖਰਾਬ ਹੋ ਗਿਆ ਵੀ ਇੰਨੇ ਪੈਸੇ ਮੁੰਡਾ ਕਿੱਥੇ ਲਿਜਾਂਦਾ ਹੈਗਾ।
ਹਾਂ,
ਮੈਨੂੰ ਕਹਿੰਦਾ ਜੇ ਤੂੰ ਅੱਡ ਹੋਵੇਂ, ਦੋ ਰੋਟੀਆਂ ਨੇ ਮੌਜ ਨਾਲ ਖਾਵੇਂ।
ਦੇਖ ਲੈ,
ਪਲੇਗ ਦੇ ਜਾਣੇ ਨੇ ਪੰਜਾਹ ਹਜ਼ਾਰ ਰੁਪਏ ਘਰੇ ਭੇਜਤਾ ਮੁੰਡੇ ਦੇ ਹੱਥ, ਕਹਿੰਦਾ ਐਸ਼ ਉਡਾ ਮੌਜ ਨਾਲ।
ਮੈਂ ਪੁੱਛੂ ਉਹਨੂੰ, ਕੋਈ ਗੱਲ ਨਹੀਂ। ਨਾਲ ਤਾਂ ਉਹ ਕਿੰਨੇ ਸਾਲਾਂ ਤੋਂ ਠੇਕੇ ਤੇ ਜ਼ਮੀਨ ਦਿੰਦੇ ਆ, ਨਾਲੇ ਆਪਣਾ ਘਰ ਪਾੜਦਾ ਸੀ।
ਹਾਂ
ਦੇਖ ਲੈ, ਪਾੜ ਹੀ ਦਿੱਤਾ ਸੀ ਉਹ ਤਾਂ। ਜੇ ਕਿਤੇ ਅਸੀਂ ਨਾ ਝੁਕਦੇ, ਜੇ ਅਸੀਂ ਮਾੜਾ ਜਿਹਾ ਕਿਤੇ ਤੇਰੇ ਨਾਲ ਅੜ ਜਾਂਦੇ, ਘਰ ਤਾਂ ਆਪਣਾ ਖੱਖੜੀ ਕਰੇਲੇ ਹੋ ਗਿਆ ਸੀਗਾ।
ਮੈਂ ਤੁਹਾਨੂੰ ਕੀ ਕਿਹਾ ਸੀ?
ਹਾਂ, ਮੈਂ ਸੱਚੀ ਗੱਲ ਕਹੀ।
ਤੁਹਾਨੂੰ ਸੱਚੀ ਗੱਲ ਕਹੀ ਸੀ ਨਾ ਵੀ ਮੰਮੀ ਨੂੰ ਕਿਸੇ ਨੇ ਉਂਗਲ ਲਾਈ ਆ, ਮੰਮੀ ਤਾਂ
ਹਾਂ, ਚੱਕ ਹੈ ਕਿਸੇ ਨਾ ਕਿਸੇ ਦੀ। ਹਾਂ,
ਪੁੱਤ ਇਹ ਤਾਂ ਤੁਸੀਂ ਦੋਨੇ ਜਣੇ ਸਿਆਣੇ ਰਹੇ, ਉਦੋਂ ਸਿਆਣਾ ਤੇਰਾ ਸਹੁਰਾ ਜਿਹੜਾ ਵਿੱਚ ਬੈਠ ਕੇ ਇੰਨਾ ਕੁਛ ਕਹਿ ਗਿਆ, ਸਮਝਾ ਗਿਆ।
ਕਰਕੇ ਬੋਲਦੀ ਆ।
ਮੇਰੀ ਗੱਲ ਸੁਣ ਮੰਮੀ, ਮੈਂ ਤਾਂ ਉਹਨੂੰ ਪਾਲੇ ਅੰਕਲ ਨੂੰ ਨਾ, ਤਾਏ ਨੂੰ, ਮੈਂ ਪਾਲੇ ਨੂੰ ਸਿਆਣਾ ਸਮਝ ਕੇ ਮੈਂ ਇੱਕ ਦਿਨ ਦੱਸਿਆ, ਮੈਂ ਮਾਸੀ ਥੋੜਾ ਸਾਡੇ ਨਾਲ ਨਾਰਾਜ਼ ਰਹਿੰਦੀ ਆ, ਮੈਂ ਤੂੰ ਸਮਝਾ ਕੇ ਆਈ।
ਹੂੰ ਹਾਂ,
ਮੈਨੂੰ ਕੀ ਪਤਾ ਵੀ ਉਂਗਲ ਲਾਉਣ ਵਾਲੀ ਉਹ ਹੈ, ਸਾਡਾ ਘਰ ਪਾੜਨ ਵਾਲਾ ਹੀ ਉਹ ਹੈ।
ਹੋਰ ਪਲੇਗ ਜਾਣਾ ਮੈਨੂੰ ਕਹਿੰਦਾ, ਜੇ ਮੈਂ ਆਖਿਆ ਜੇ ਢਿੱਲ ਮੱਠ ਹੋ ਗਈ, ਮੈਂ ਢਿੱਲੀ ਜੀ ਰਹਿਣੀ ਆ, ਵੀ ਮੈਨੂੰ ਕਿਸੇ ਨੇ ਸਾਂਭਣਾ ਨਹੀਂ। ਕਹਿੰਦਾ ਅਸੀਂ ਹੈਗੇ ਆ, ਤੇਰੀ ਬਣੀ ਬਣਾਈ ਰੋਟੀ ਆਊਗੀ, ਤੈਨੂੰ ਗੱਡੀ ਤੇ ਜਾ ਕੇ ਦਵਾਈ ਦਵਾ ਕੇ ਲਿਆਵਾਂਗੇ। ਮੈਂ ਵੀ ਭਾਈ ਚੱਕ ਚ ਆ ਗਈ।
ਹਾਂ
ਮਹਾਂ ਵੀ ਜਦੋਂ ਮੈਨੂੰ ਸਾਰਾ ਸਾਧਨ ਮਿਲਦਾ ਵੀ ਇਹ ਮੁੰਡਾ ਇੰਨੇ ਪੈਸੇ ਵਰਤਦਾ।
ਹਾਂ,
ਪੁੱਤ ਮੈਂ ਮਾਫੀ ਮੰਗਦੀ ਆ, ਮੈਂ ਗਲਤ ਨਾ ਮੰਮੀ
ਨਾ ਨਾ ਮਾਸੀ, ਮਾਫੀ ਵਾਲੀ ਗੱਲ ਨਹੀਂ, ਤੂੰ ਸਾਡੀ ਮਾਂ ਹੈ, ਮੇਰੀ ਗੱਲ ਸੁਣ, ਪਰ ਐ ਵੀ ਬਸ ਕਿਸੇ ਦੇ ਅੱਗੇ ਤੋਂ ਚੱਕ ਚ ਨਾ ਆਈ, ਕਿਸੇ ਦੀ ਗੱਲ ਨਾ ਸੁਣੀ।
ਨਾ ਮੈਂ
ਮੈਂ ਤੇਰੇ ਨਾਲ ਕੋਈ
ਹੁਣ ਮੰਮੀ ਤੈਨੂੰ ਪਤਾ ਲੱਗ ਗਿਆ ਨਾ ਵੀ ਬਗਾਨੇ ਬਗਾਨੇ ਹੁੰਦੇ ਆ,
ਹਾਂ ਬਗਾਨੇ ਹੁੰਦੇ
ਵੀ ਆਪਣੇ ਆਪ ਦੇ ਹੁੰਦੇ ਆ।
ਆਪਣੇ ਆਪਣੇ ਹੁੰਦੇ ਆ।
ਹਾਂ
ਹਾਂ, ਬਸ ਉਹੀ ਸ਼ਰੀਕੀ ਵਾਲੀ ਗੱਲ ਕਰ ਗਿਆ
ਹੈ
ਹਾਂ, ਉਹਦਾ ਸ਼ਰੀਕ ਦੀ ਸ਼ਰੀਕਾਂ ਨੂੰ ਹੱਸਦੇ ਚੰਗੇ ਨਹੀਂ ਲੱਗਦੇ।
ਹੁਣ ਤਾਂ ਪਤਾ ਹੋ ਗਿਆ ਉਹ। ਚੰਗੇ ਨਹੀਂ ਲੱਗੇ।
ਹਾਂ, ਉਹਦਾ ਸ਼ਰੀਕ ਤਾਂ ਐ ਮੱਚਦੇ ਸੀ ਵੀ ਦਸ ਕਿੱਲੇ ਮਾਸੀ ਦੇ ਨੇ, ਦਸ ਇਹਦੇ ਨੇ, ਵੀ ਇਹ
ਹਾਂ
ਹਾਂ
ਤਾਂ ਮੌਜ ਨਾਲ ਰਹਿੰਦੇ ਨੇ, ਐਸ਼ ਕਰਦੇ ਨੇ।
ਹਾਂ, ਨਾਲੇ ਪੁੱਤ ਆ ਹੁਣ ਜਦੋਂ ਤੂੰ ਮੈਨੂੰ ਲੈ ਕੇ ਆਇਆ ਅੱਜ, ਬਾਲਾ ਵਧੀਆ ਕੀਤਾ ਤੂੰ ਲਿਆਇਆ।
ਹਾਂ,
ਮੈਂ ਵੀ ਦੁਖੀ ਹੋਈ ਬੈਠੀ ਸੀ, ਮੈਥੋਂ ਵੀ ਪਕਾ ਕੇ ਖਾ ਦੇ, ਜੀ ਮੇਰਾ ਵੀ ਨੀ ਲੱਗਿਆ ਸੋਥੋਂ ਬਿਨਾਂ।
ਆ ਦੋ ਦਿਨਾਂ ਚ ਦੇਖ ਲੈ ਕਿਹੋ ਜਿਹਾ ਮੂੰਹ ਹੋ ਗਿਆ ਮੰਮੀ ਦਾ ਹੈ।
ਹਾਂ, ਦੇਖ ਤਾਂ ਸਹੀ ਕਿਵੇਂ ਮੂੰਹ ਕਮਲਾਇਆ ਪਿਆਗਾ।
ਹਾਂ, ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੰਮੀ ਨੂੰ ਰੋਟੀ ਪਾਣੀ ਚੰਗੀ ਤਰ੍ਹਾਂ ਖਵਾ ਪਿਆ ਤੇ ਸੇਵਾ ਪਾਣੀ ਕਰੇ ਦੀ, ਚੰਗਾ ਖਿਆਲ
ਮੇਰਾ ਜੀ ਨਹੀਂ ਲੱਗਿਆ ਪੁੱਤ ਸੋਥੋਂ ਬਿਨਾਂ।
ਕੋਈ ਗੱਲ ਨੀ।
ਰੱਖਣਾ। ਮੈਂ ਤਾਂ ਇਹਨੂੰ ਤੇਰੇ ਬਿਨਾਂ ਕਹੇ ਵੀ ਬਹੁਤ ਕੁਝ ਕਹਿਣਾ ਹੁੰਦਾ ਵੀ ਮਾਸੀ ਨੂੰ ਕਦੇ ਭੋਰਾ ਕੋਈ ਮਹਿਸੂਸ ਨਾ ਹੋਣ ਦੇ ਕੋਈ ਗੱਲ।
ਆ ਕੇ ਗਿਆ ਤੀ ਹੁਣ ਫਿਰ ਮੈਂ ਤਾਂ ਪੂਰੀ ਰੇਲ ਬਣਾਈ।
ਕੌਣ ਪਾਲਾ?
ਹਾਂ
ਚੱਲ ਵਧੀਆ, ਜੇ ਮੈਨੂੰ ਮਿਲਿਆ ਬਣਾਉ ਮੈਂ ਵੀ ਰੇ। ਤੇ ਆਹ ਰਹਿ ਗਏ, ਮੇਰੀ ਗੱਲ ਸੁਣ, ਆ ਇੱਕ ਸੀਜ਼ਨ ਰਹਿ ਗਿਆ, ਐਤਕੀ ਨੂੰ ਕਣਕ ਵੱਢ ਲੈਣ ਦੇ, ਕਣਕ ਵੱਢਣ ਤੋਂ ਬਾਅਦ ਦੇ ਵਿੱਚ ਆਪਾਂ ਠੇਕੇ ਦੀ ਜ਼ਮੀਨ ਹੋਰ ਨੂੰ ਦੇਵਾਂ।
ਹਾਂ, ਮੈਂ ਤਾਂ ਜਵਾਬ ਦੇਤਾ, ਮੈਂ ਕਿਹਾ ਸਾਡੀ ਆਸ ਤੇ ਨਾ ਬੈਠੀ।
ਬਸ ਠੀਕ ਆ।
ਕਿਉਂ, ਮੇਰੀ ਗੱਲ ਸੁਣੋ, ਹੁਣ ਝੋਨਾ ਵੱਢਿਆ ਜਾਊਗਾ, ਲੋੜ ਨਹੀਂ ਕਣਕਾਂ ਤੇ ਜਾਣ ਦੀ, ਕੋਈ ਲੋੜ ਨਹੀਂ
ਹਾਂ,
ਹਾਂ,
ਚੱਲ ਕੋਈ ਗੱਲ ਨਹੀਂ, ਉਹ
ਹੈਗੀ ਠੇਕੇ ਤੇ ਜ਼ਮੀਨ ਦੇਣ ਦੀ।
ਫਸਲ ਦੀ
ਆਪਾਂ ਰਾਇ ਰਾਇ ਕਰ ਲਾਂਗੇ।
ਹਾਂ
ਮੈਂ ਮਾੜਾ ਜਾ ਕੇ ਆਉਣਾ, ਤੂੰ ਮਾੜਾ ਧਿਆਨ ਰੱਖੀ, ਠੀਕ ਹੈ ਨਾ?
ਠੀਕ ਆ,
ਹਾਂ, ਠੀਕ ਹੈ ਜੀ, ਠੀਕ ਆ।
ਹਾਂ, ਧਿਆਨ ਰੱਖੀ ਮੰਮੀ ਦਾ ਮਾੜਾ।
ਚੰਗਾ।
ਚੰਗਾ ਮਾਸੀ, ਤੂੰ ਮੇ ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰੀ ਮਾਸੀ ਹੈ, ਮੈਂ ਤੈਨੂੰ ਇਹੀ ਕਹਿੰਦਾ ਹੁੰਦਾ ਸੀਗਾ, ਪਰ ਤੇਰੇ ਦਿਮਾਗ 'ਚ ਗੱਲ ਨਹੀਂ ਆਈ ਹੈਗੀ।
ਲੈ ਪੁੱਤ, ਮੇਰਾ ਵੀ ਕਾ ਮੇਰਾ ਕੌਣ ਹੈ ਤੇਥੋਂ ਬਿਨਾਂ ਪੁੱਤ?
ਤੂੰ ਉਹਦੇ ਮੇਰੇ ਬਦੋ ਬਦੀ ਉਹੀ ਲੜੀ ਗਈ, ਦੇਖ ਲੈ।
ਤੁਸੀਂ ਹੋਈ ਨਾ, ਤੁਸੀਂ ਹੋਈ ਹੋ ਮੇਰੇ।
ਹਾਂ, ਚੰਗਾ ਚੰਗਾ, ਮੈਂ ਮਾੜਾ ਜਾ ਆਵਾਂ।
ਚੰਗਾ ਜਾ।
ਚੰਗਾ।